Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਵਿੱਚ ਜਿਹੜੀਆਂ ਬੱਚੀਆਂ ਨੇ, ਉਹਨਾਂ ਦੇ ਵਿੱਚ ਆਤਮ ਹੱਤਿਆ ਦੀ ਦਰ ਦੇ ਵਿੱਚ ਵਾਧਾ ਹੋ ਰਿਹਾ। ਦੂਜਾ, Toronto ਦੇ ਵਿੱਚ ਸਪੀਡ ਕੈਮਰੇ ਭੰਨਣ ਦਾ ਮਾਮਲਾ ਤੇ ਪ੍ਰੀਮੀਅਰ ਡਗ ਫੋਰਡ ਦਾ ਬਿਆਨ। ਤੀਜੀ ਗੱਲਬਾਤ, Surrey ਦੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਆ ਰਹੀ ਆ ਸਮੱਸਿਆ ਕਿ ਉਹਨਾਂ ਨੂੰ ਜਿਹੜੇ ਕ੍ਰੈਡਿਟ ਉਹਨਾਂ ਨੇ ਲੈਣੇ ਆ, ਉਹ ਕੋਰਸ ਨਹੀਂ ਲੱਭ ਰਹੇ। ਨੇਪਾਲ ਦੇ ਟਰੈਵਲ ਸੰਬੰਧੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ BC public service strike ਦਾ ਮਾਮਲਾ ਵੀ ਤੁਹਾਡੇ ਨਾਲ ਕੀ ਅਪਡੇਟ ਆ, ਉਹ ਵੀ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ, ਕੈਨੇਡਾ ਦੇ ਵਿੱਚ ਬੱਚਿਆਂ ਦੇ ਵਿੱਚ ਇੱਕ ਵੱਡਾ ਸੰਕਟ, ਸੁਸਾਈਡ ਰੇਟ ਦੇ ਵਿੱਚ ਵਾਧਾ। 2010 ਤੋਂ ਲੈ ਕੇ 2018 ਤੱਕ ਜਿਹੜੇ ਕੈਨੇਡਾ ਦਾ ਯੂਥ ਸੁਸਾਈਡ ਰੇਟ ਆ, ਇਹ 5.01%, ਮਤਲਬ 5.01 ਪਰ 100,000 ਰਿਹਾ ਆ, ਲੱਖ ਪਿੱਛੇ 5 ਜਣੇ। ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਵੇ ਵੀ ਇਹ ਜਿਹੜੇ ਯੂਥ ਆ, ਇਹਨਾਂ ਦੇ ਵਿੱਚ ਆਤਮ ਹੱਤਿਆ ਦੀ ਦਰ ਕੀ ਹੈ? 3.7 ਆ 100,000 ਦੇ ਪਿੱਛੇ। ਵੀ ਜੇ ਲੱਖ ਨਿਆਣਾ ਆ ਤਾਂ ਲੱਖ ਨਿਆਣੇ ਦੇ ਪਿੱਛੇ ਪੂਰੀ ਦੁਨੀਆ ਦੇ ਵਿੱਚ 3 ਤੋਂ 4 ਦੇ ਵਿਚਕਾਰ ਨਿਆਣੇ ਆਤਮ ਹੱਤਿਆ ਕਰਦੇ ਆ। ਹੁਣ ਜਦੋਂ ਇਹ ਮਾਮਲਾ ਕੈਨੇਡਾ ਦੇ ਵਿੱਚ ਆ ਜਾਂਦਾ ਤਾਂ ਕੈਨੇਡਾ ਦੇ ਵਿੱਚ ਪੰਜਾਂ ਤੋਂ ਜ਼ਿਆਦਾ ਨਿਆਣੇ ਕਰਦੇ ਆ, ਜੇਕਰ ਲੱਖ ਨਿਆਣਾ ਹੋਵੇ। ਇਹਦਾ ਮਤਲਬ ਇਹ ਆ ਕਿ ਕੈਨੇਡਾ ਦੇ ਵਿੱਚ ਮਾਨਸਿਕ ਸਮੱਸਿਆ ਜ਼ਿਆਦਾ ਆ। ਜਿਹੜੀ 10 ਤੋਂ 14 ਸਾਲ ਵਾਲੀ ਉਮਰ ਦੇ ਨਿਆਣੇ ਨੇ, ਉਹਦੇ ਵਿੱਚੋਂ ਜੇਕਰ 100 ਨਿਆਣਾ ਆਤਮ ਹੱਤਿਆ ਕਰ ਰਿਹਾ, ਉਹਦੇ ਵਿੱਚੋਂ ਜਿਹੜੇ ਲਗਭਗ 60 ਨੇ, ਉਹਨਾਂ ਦੀ ਉਮਰ 10 ਤੋਂ 14 ਸਾਲ ਆ। ਔਰ ਇਹ ਇੱਕ ਕੈਨੇਡਾ ਬੜਾ ਯੂਨੀਕ ਕਿਸਮ ਦੀ ਕੰਪੇਰੇਬਲ ਕੰਟਰੀ ਆ ਕਿ ਬਾਕੀ ਦੁਨੀਆ ਦੇ ਨਾਲ ਜਦੋਂ ਮੁਕਾਬਲਾ ਕੀਤਾ ਜਾ ਰਿਹਾ ਤਾਂ ਇਹ ਗੱਲ ਬੜੀ ਵੱਖਰੀ ਨਜ਼ਰ ਆਉਂਦੀ ਤੇ ਬੜੀ ਚਿੰਤਾ ਵਾਲੀ ਤੇ ਬੜੀ ਮਾੜੀ ਆ। ਸੁਸਾਈਡ ਜਿਹੜੀ ਕੈਨੇਡੀਅਨ ਦੀ 15 ਸਾਲਾਂ ਤੋਂ 24 ਸਾਲਾਂ ਦੇ ਵਿੱਚ ਕਈ ਵਾਰੀ ਅਨਹੋਣੀ ਵਾਪਰ ਜਾਂਦੀ ਆ, ਕੋਈ ਨਾ ਕੋਈ ਗੱਲਬਾਤ ਹੋ ਜਾਂਦੀ, ਕੋਈ ਬਿਮਾਰੀ ਠਮਾਰੀ, ਕਈ ਕੁਝ ਹੋ ਜਾਂਦਾ ਆ, ਨਿਆਣੇ ਦੀ ਮੌਤ ਹੋ ਜਾਂਦੀ ਆ, ਨੌਜਵਾਨ ਦੀ ਮੌਤ ਹੋ ਜਾਂਦੀ ਆ। ਸੁਸਾਈਡ ਦੂਜਾ, ਬਿਮਾਰੀ ਤੋਂ ਬਾਅਦ ਸੁਸਾਈਡ ਦੂਜਾ ਸਭ ਤੋਂ ਵੱਡਾ ਕਾਰਨ ਆ, ਜਿਹੜਾ second leading cause of death ਆ ਕੈਨੇਡਾ ਦੇ ਬੱਚਿਆਂ ਦੇ ਵਿੱਚ, ਜਿਨ੍ਹਾਂ ਦੀ ਉਮਰ 15 ਸਾਲ ਤੋਂ 24 ਸਾਲ ਦੇ ਵਿਚਕਾਰ ਵਿਚਕਾਰ ਦੱਸੀ ਗਈ ਆ, ਤੇ ਜਿਹੜੇ ਇਹ ਤੋਂ ਵੀ ਯੰਗਰ ਹੈਗੇ ਆ, 10 ਸਾਲ ਤੋਂ 19 ਸਾਲ ਦੇ। ਇਹ ਇੱਕ ਅੱਜ ਰਿਪੋਰਟ ਆਈ ਆ ਤੇ ਉਸ ਰਿਪੋਰਟ ਨੇ ਬਹੁਤ ਚਿੰਤਾਜਨਕ ਗੱਲਾਂ ਦੱਸੀਆਂ। ਸੁਸਾਈਡ ਰੇਟ ਦੇ ਵਿੱਚ ਫਰਕ ਬਹੁਤ ਆ। ਜਿਹੜੇ ਇੰਡੀਜੀਨੀਅਸ ਯੂਥ, ਜਿਹੜੇ ਇੱਥੋਂ ਦੇ ਮੂਲ ਨਿਵਾਸੀ ਨੇ, ਜਦੋਂ ਉਹਨਾਂ ਦੇ ਵਿੱਚ ਤੁਸੀਂ ਦੇਖਦੇ ਆ, ਉਹਨਾਂ ਦੇ ਵਿੱਚ ਆਤਮ ਹੱਤਿਆ ਦੀ ਦਰ ਕਿਤੇ ਵੱਧ ਆ। ਜਿਹੜੇ ਫਸਟ ਨੇਸ਼ਨ ਵਾਲੇ ਨੇ, 5 ਤੋਂ 7 ਗੁਣਾ ਜ਼ਿਆਦਾ ਉਹਨਾਂ ਦੇ ਵਿੱਚ ਡਰ ਹੈਗੀ ਆ, ਤੇ ਜਿਹੜੀ ਜਨਰਲ ਪੋਪੂਲੇਸ਼ਨ ਦੇ ਨਾਲ ਜਦੋਂ ਉਹਨਾਂ ਦਾ ਹਿਸਾਬ ਕਿਤਾਬ ਕੱਢ ਕੇ ਦੇਖਿਆ ਜਾਂਦਾ ਤਾਂ 11 ਗੁਣਾ ਜ਼ਿਆਦਾ ਉਹ ਆਤਮ ਹੱਤਿਆ ਕਰ ਰਹੇ ਨੇ। ਰਿਸਕ ਫੈਕਟਰ ਬੜਾ ਸਿੱਧਾ ਆ, ਮੈਂਟਲ ਹੈਲਥ ਆ। ਮੈਂਟਲ ਹੈਲਥ ਦੀ ਜਿਹੜੀ ਸਟਰਗਲ ਆ, ਜਿਹੜੀ ਬੁਲਿੰਗ ਆਮ ਤੌਰ ਦੇ ਉੱਤੇ ਕੀਤੀ ਜਾਂਦੀ ਜਾਂ ਸਾਈਬਰ ਬੁਲਿੰਗ ਜਿਹਦਾ ਹਿੱਸਾ ਆ, ਆਈਸੋਲੇਸ਼ਨ, ਜਿਹੜੀ ਇੰਟਰਜਨਰੇਸ਼ਨਲ ਟਰੋਮਾ ਆ ਜਾਂ ਜਿਹੜੀ ਸਮਾਜਿਕ ਆਰਥਿਕ ਜਿਹੜੀ ਜ਼ਿਆਦਾ ਮਿਹਨਤ ਆ, ਇਹ ਸਾਰੇ ਇਹਦੇ ਵਿੱਚ ਵੱਡੇ ਕਾਰਨ ਬਣਦੇ ਆ ਕਿ ਜਿਹੜੇ ਆਤਮ ਹੱਤਿਆ ਦਾ ਇੱਕ ਰੂਪ ਆਖਰਕਾਰ ਧਾਰ ਲੈਂਦੇ ਆ। ਆਪਾਂ ਜਾਣਦੇ ਹਾਂ ਕਿ ਸੁਸਾਈਡ ਹੈਲਪਲਾਈਨਾਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੇ ਨੰਬਰ ਵੀ ਛੋਟੇ ਕਰਨੇ ਪਏ ਤਾਂ ਕਿ ਲੋਕਾਂ ਨੂੰ ਸੌਖੇ ਯਾਦ ਰਹਿ ਜਾਣ, ਤੇ ਸੰਕਟ ਜਿਹੜਾ ਹਜੇ ਵੀ ਇਉਂ ਦਾ ਤਿਉਂ ਆ ਤੇ ਇਹ ਜਿਹੜੀ ਹਾਲਤ ਆ, ਇਹ ਸੱਚਮੁੱਚ ਇੱਕ ਚਿੰਤਾਜਨਕ ਗੱਲ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ Toronto ਦੇ ਕੈਮਰਿਆਂ ਦੀ ਹੈ। Toronto ਏਰੀਏ ਦੇ ਵਿੱਚ ਜਿਹੜੇ ਸਪੀਡ ਕੈਮਰੇ ਲੱਗੇ ਆ, ਇਹ ਕਈ ਵਾਰੀ ਚਰਚਾ ਦੇ ਵਿੱਚ ਆਇਆ ਪਿਛਲੇ ਸਮੇਂ ਦੇ ਵਿੱਚ। ਤੁਹਾਨੂੰ ਯਾਦ ਹੋਊਗਾ, ਅਸੀਂ ਵੱਖ-ਵੱਖ ਸਮੇਂ ਦੇ ਉੱਤੇ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ ਵੀ ਸਪੀਡ ਕੈਮਰਾ ਨਾ ਗਲਤੀ ਨਹੀਂ ਕਰ ਰਿਹਾ, ਜਾਂ ਇਦਾਂ ਕਹਿ ਲਓ ਟਿਕਟਾਂ ਬਹੁਤ ਮਿਲ ਰਹੀਆਂ ਉੱਥੇ। ਮਤਲਬ ਤੁਹਾਡੀ 50 ਦੀ ਸਪੀਡ ਦੇ ਉੱਤੇ ਤੁਸੀਂ ਜਾ ਰਹੇ ਆ, ਕਈ ਵਾਰੀ ਜੇ ਮਤਲਬ ਮਾੜੇ ਜਿਹੇ ਸਮੇਂ ਦੇ ਲਈ ਤੁਹਾਡੀ 51 ਵੀ ਹੋ ਗਈ ਸਪੀਡ, ਤਾਂ ਜੇ ਕੋਈ ਪੁਲਿਸ ਵਾਲਾ ਉੱਥੇ ਖੜਾ ਆ, ਉਹ ਲਾ ਕੇ ਰਡਾਰ ਤੇ ਤੁਹਾਨੂੰ ਦੇਖ ਰਿਹਾ, ਉਹ ਛੱਡ ਦਿੰਦਾ। ਈਵਨ ਕਈ ਵਾਰੀ 52 53 ਵੀ ਹੋ ਜਾਵੇ, ਕੁਛ ਨਹੀਂ ਕਹਿੰਦੇ, ਪਰ ਇਹ ਜੇ 50 ਤੋਂ 51 ਹੋਈ, ਨਾਲ ਹੀ ਫੋਟੋ ਖਿੱਚ ਕੇ ਤੇ ਟਿਕਟ ਤੁਹਾਡੇ ਘਰ ਆ ਜਾਂਦੀ ਆ। ਲੋਕ ਅੱਕੇ ਬਹੁਤ ਪਏ ਇਹਨਾਂ ਕੈਮਰਿਆਂ ਤੋਂ। ਇੱਕ ਧਿਰ ਤਾਂ ਕਹਿੰਦੀ ਵੀ ਠੀਕ ਆ, ਗਲਤ ਕੀ ਆ, ਤੁਸੀਂ 50 ਦੀ ਸਪੀਡ 49 ਤੇ ਚਲਾ ਲਓ, ਤੁਸੀਂ 51 ਤੇ ਜ਼ਰੂਰ ਚਲਾਉਣੀ ਹੈ। ਪਰ ਕੁਝ ਲੋਕ ਕਹਿੰਦੇ ਵੀ ਇਹ ਸਿਰਫ ਤੇ ਸਿਰਫ ਪੈਸੇ ਇਕੱਠੇ ਕਰਨ ਦਾ ਇੱਕ ਢੰਗ ਵਰਤਿਆ ਗਿਆ। 16 ਸਪੀਡ ਕੈਮਰੇ ਜਿਹੜੇ Toronto ਦੇ ਵਿੱਚ ਆ, ਉਹਨਾਂ ਨੂੰ ਜਾਂ ਤਾਂ ਤੋੜਿਆ ਗਿਆ ਇੱਕ ਰਾਤ ਦੇ ਵਿੱਚ ਤੇ ਜਾਂ ਉਹਨਾਂ ਨੂੰ ਮਤਲਬ ਸਿੱਟ ਦਿੱਤਾ ਗਿਆ ਥੱਲੇ, ਕੱਟ ਡਾਊਨ ਕਰ ਦਿੱਤਾ ਗਿਆ। ਇਹ ਕਹਿ ਲਓ ਕਿ ਪੂਰੇ ਡਾਊਨਟਾਊਨ ਦੇ ਵਿੱਚ, ਨਾਰਥ ਯਾਰਕ ਦੇ ਵਿੱਚ, ਸਕਾਰਬਰੋ ਦੇ ਵਿੱਚ, ਈਸਟ ਤੇ ਵੈਸਟ ਐਂਡ ਸਾਰੇ ਪਾਸੇ ਹੋਇਆ। Toronto ਇਹ ਕਹਿੰਦੇ ਆ ਕਿ 800 ਤੋਂ ਜ਼ਿਆਦਾ ਵੈਂਡਲਿਜ਼ਮ ਦੇ ਇਨਸੀਡੈਂਟ ਇਸ ਸਾਲ ਦੇ ਵਿੱਚ ਆਏ ਆ, ਜਿਹੜੇ ਮਤਲਬ ਇਹਨੂੰ ਭੰਨ ਤੋੜਦੇ 800 ਤੋਂ ਜ਼ਿਆਦਾ। ਜਿਹੜਾ ਪਾਰਕ ਸਾਈਡ ਡਰਾਈਵ ਉੱਤੇ ਕੈਮਰਾ ਲੱਗਿਆ ਆ, ਇਹਨੂੰ ਇੱਕ ਸਾਲ ਦੇ ਵਿੱਚ ਲੋਕਾਂ ਨੇ ਜਾਂ ਜਿਹਨੇ ਵੀ ਕਿਸੇ ਨੇ ਸੱਤਵੀਂ ਵਾਰੀ ਤੋੜ ਦਿੱਤਾ। ਸਿਟੀ ਇਹ ਕਹਿੰਦੀ ਆ ਕਿ ਜਿਹੜੀ ਵੈਂਡਲਿਜ਼ਮ ਆ, ਇਹ ਜਿਹੜੀ ਸਿਟੀ ਦੀ ਸੇਫਟੀ ਆ, ਉਹਨੂੰ ਅੰਡਰਮਾਈਨ ਕੀਤਾ ਜਾ ਰਿਹਾ, ਕਿ ਕੈਮਰੇ ਤਾਂ ਕਮਿਊਨਿਟੀ ਦੀ ਸੇਫਟੀ ਜ਼ੋਨ ਦੇ ਲਈ ਲੱਗੇ ਆ, ਸਕੂਲਾਂ ਦੇ ਨੇੜੇ ਆ, ਪਾਰਕਾਂ ਦੇ ਨੇੜੇ ਆ, ਹਸਪਤਾਲਾਂ ਦੇ ਨੇੜੇ ਆ। ਕੁਝ ਲੋਕ ਇਹ ਕਹਿੰਦੇ ਆ ਕਿ ਜਿਹੜਾ ਇਹ ਸਾਰਾ ਹੈਗਾ, ਇਹਨੇ ਸਿਟੀ ਹਾਲ ਦੇ ਵਿੱਚ ਬਲਾਸਟ ਵੀ ਹੋਈ ਹੈ ਗੱਲ ਕਿ ਲਗਾਤਾਰ ਇਹ ਕੈਮਰਿਆਂ ਦੇ ਉੱਤੇ ਹਮਲੇ ਰੁਕ ਨਹੀਂ ਰਹੇ। ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ ਜਿਹੜੇ ਸਪੀਡ ਕੈਮਰੇ ਨੇ, ਇਹ ਟੈਕਸ ਗ੍ਰੈਬ ਆ, ਤੇ ਸ਼ਹਿਰਾਂ ਨੂੰ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਨੂੰ ਆਪਣੇ ਆਪ ਹਟਾ ਦਿਓ ਤੇ ਚੇਤਾਵਨੀ ਦਿੱਤੀ ਆ ਕਿ ਇਹਨੂੰ ਮਤਲਬ ਇਹਨੂੰ ਅਸੀਂ ਇਸ ਪ੍ਰੋਗਰਾਮ ਨੂੰ ਖਤਮ ਕਰ ਸਕਦੇ ਹਾਂ, ਐਂਡ ਕਰ ਸਕਦੇ ਹਾਂ। ਡੱਗ ਫੋਰਡ ਨੇ ਇਹ ਵੀ ਕਿਹਾ ਆ ਕਿ ਜਿਹੜੇ ਕੈਮਰੇ ਨੇ ਉਹ ਜਿਹੜੇ ਛੋਟੀ ਜਿਹੀ ਓਵਰ ਦਾ ਲਿਮਟ ਵੀ ਸਪੀਡ ਹੁੰਦੀ ਆ, ਉਹਦੇ ਵਿੱਚ ਵੀ ਕਰ ਰਹੇ ਆ ਤੇ ਜਿਹੜੇ ਮਤਲਬ ਆਫੀਸਰ ਜਿਹੜਾ ਆ ਰਡਾਰ ਦੇ ਨਾਲ ਉਹ ਨਹੀਂ ਕਰਦਾ ਕਈ ਵਾਰੀ ਤੇ ਇਹ ਉਹਦੀ ਟਿਕਟ ਜਿਹੜੀ ਆ ਉਹ ਦੇ ਦਿੰਦੇ ਆ। ਰੋਡ ਸੇਫਟੀ ਦੇ ਐਡਵੋਕੇਟ ਉਹ ਇਹ ਕਹਿੰਦੇ ਆ ਕਿ ਕੈਮਰੇ ਜ਼ਿੰਦਗੀਆਂ ਬਚਾਉਂਦੇ ਆ, ਤੁਸੀਂ ਓਵਰ ਸਪੀਡ ਜਾਂਦੇ ਆ, ਕਿਸੇ ਦੀ ਜਾਨ ਲੈ ਸਕਦੇ ਆ। ਤੇ ਉਹਨਾਂ ਨੇ ਕਿਹਾ ਕਿ ਇਹ ਵੈਂਡਲਿਜ਼ਮ, ਇਹਨਾਂ ਨੂੰ ਤੋੜਨਾ ਵੀ ਗਲਤ ਆ ਤੇ ਪ੍ਰੀਮੀਅਰ ਡੱਗ ਫੋਰਡ ਦਾ ਇਹ ਕਹਿਣਾ ਕਿ ਇਹ ਪ੍ਰੋਗਰਾਮ ਨੂੰ, ਇਹਨੂੰ ਕੈਮਰਿਆਂ ਨੂੰ ਸਿਟੀਜ਼ ਨੂੰ ਕਿਹਾ ਕਿ ਆਪਣੇ ਆਪ ਹਟਾ ਲਓ, ਇਹ ਵੀ ਓਨਾ ਹੀ ਗਲਤ ਆ। ਮੇਅਰ ਓਲੀਵੀਆ ਸ਼ੋ ਨੇ ਕਿਹਾ ਕਿ ਜਿਹੜਾ ਟੈਕਸ ਗ੍ਰੈਬ ਆ ਕਲੇਮ, ਇਹਨੂੰ ਰਿਜੈਕਟ ਕੀਤਾ ਆ ਤੇ ਉਹ ਇਹ ਕਹਿੰਦੇ ਆ ਕਿ ਜਿਹੜਾ ਡਾਟਾ ਦੱਸਦਾ ਆ ਕਿ ਕੈਮਰੇ ਜਿਹੜੇ ਸਲੋ ਕਾਰ ਨੂੰ ਮਤਲਬ ਕਰਦੇ ਆ ਤੇ ਇਹ ਜਿਹੜਾ ਤੁਸੀਂ ਮਤਲਬ ਸਪੀਡ ਨਾ ਕਰੋ, ਸਪੀਡਿੰਗ ਨਾ ਕਰੋ ਤੇ ਟਿਕਟ ਨਾ ਲਓ। ਇਹ ਬੜੀ ਵਧੀਆ ਇਹਨਾਂ ਨੇ ਗੱਲਬਾਤ ਕਹੀ ਆ। ਸੋ ਇਸ ਮਾਮਲੇ ਦੇ ਵਿੱਚ 800 ਤੋਂ ਜ਼ਿਆਦਾ ਸਾਲ ਦੇ ਵਿੱਚ ਵੈਂਡਲਿਜ਼ਮ ਤੇ ਲੋਕਾਂ ਦਾ ਸਿੱਧਾ ਸਿੱਧਾ ਕਹਿਣਾ ਵੀ ਸਾਡੇ ਨਾਲ ਧੱਕਾ ਆ ਤੇ ਇਹ ਜਾਣ ਕੇ ਟਿਕਟਾਂ ਦਿੱਤੀਆਂ ਜਾ ਰਹੀਆਂ ਸਿਰਫ ਟੈਕਸ ਇਕੱਠਾ ਕਰਨ ਦੇ ਲਈ। ਸੋ ਇਹਦੇ ਪਾਸੇ ਦੋਵੇਂ ਪਾਸੇ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ ਤੇ ਪਰ ਵੈਂਡਲਿਜ਼ਮ, ਕਿਸੇ ਵੀ ਇਸ ਤਰ੍ਹਾਂ ਦੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਤੋੜਨਾ ਕ੍ਰਾਈਮ ਆ ਤੇ ਇਹਨਾਂ ਨੂੰ ਹੁਣ ਲੱਭਿਆ ਜਾ ਰਿਹਾ ਹੈ। ਅਗਲੀ ਗੱਲਬਾਤ, BC ਦੇ ਵਿੱਚ ਜਿਹੜੇ ਬਹੁਤ ਸਾਰੇ ਗ੍ਰੇਡ 12ਵੀਂ ਦੇ ਸਟੂਡੈਂਟਸ ਨੇ, ਉਹ ਇੱਕ ਸਮੱਸਿਆ ਦੇ ਵਿੱਚ ਨੇ। ਉਹਨਾਂ ਨੂੰ ਸਪੈਸੀਫਿਕ ਕੋਰਸ ਨਹੀਂ ਲੱਭ ਰਿਹਾ, ਉਹਨਾਂ ਨੇ ਗ੍ਰੈਜੂਏਟ ਹੋਣਾ। BC ਦੇ ਜਿਹੜੇ 12ਵੀਂ ਦੇ ਵਿੱਚ ਪੜ੍ਹਨ ਵਾਲੇ ਨਿਆਣੇ ਨੇ, ਉਹਨਾਂ ਨੂੰ ਸਪੈਸੀਫਿਕ ਕੋਰਸ ਨਹੀਂ ਮਿਲ ਰਿਹਾ ਗ੍ਰੈਜੂਏਟ ਹੋਣ ਦੇ ਲਈ। ਪਰ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਬਿਜ਼ੀ ਡਿਸਟ੍ਰਿਕਟ ਆ ਤੇ ਜਿਹੜੀਆਂ ਕਲਾਸਿਸ ਨੇ ਉਹ ਕਹਿ ਲਓ ਕਿ ਉਹ ਫੁੱਲ ਨੇ ਇਸ ਵੇਲੇ। ਮਾਮਲਾ ਕੀ ਆ? ਜਿਹੜੇ ਨਿਆਣੇ 12ਵੀਂ ਚ ਪੜ੍ਹਦੇ, ਇਹਨਾਂ ਨੇ ਅਗਾਂਹ ਯੂਨੀਵਰਸਿਟੀ ਦੇ ਵਿੱਚ ਜਾਣਾ। ਯੂਨੀਵਰਸਿਟੀ ਦੇ ਵਿੱਚ ਜਾਣ ਦੇ ਲਈ ਇੱਕ ਤੇ ਮਸਲਾ ਹੁੰਦਾ ਕਿ 12ਵੀਂ ਪਾਸ ਕਰਨੀ, ਗ੍ਰੈਜੂਏਸ਼ਨ ਹੋਣੀ। ਗ੍ਰੈਜੂਏਟ ਤੇ ਤੁਸੀਂ ਹੋ ਸਕਦੇ ਆ, ਤੁਹਾਡੇ ਕੋਲ ਸਾਇੰਸ ਹੈਗੀ ਆ ਜਾਂ ਹੈ ਨਹੀਂ, ਜਾਂ ਕੁਛ ਤੁਸੀਂ ਕੱਲ੍ਹ ਨੂੰ ਕਿਤੇ ਸਿੱਧੀ ਨੌਕਰੀ ਲੈਣੀ ਆ, ਤੁਸੀਂ ਅੱਗੇ ਨਹੀਂ ਪੜ੍ਹਨਾ, ਤੁਸੀਂ ਪੁਲਿਸ 'ਚ ਜਾਣਾ ਜਾਂ ਤੁਸੀਂ BCIT ਦੇ ਵਿੱਚ ਜਾਣਾ, ਤੁਸੀਂ ਕਿਸੇ ਹੋਰ ਕੋਰਸ ਕਰਨਾ, ਤੁਹਾਨੂੰ ਕਈ ਸਬਜੈਕਟ ਜਿਹੜੇ ਆ ਉਹ ਲੈਣੇ ਨਹੀਂ ਪੈਂਦੇ। ਤੁਸੀਂ ਨਾ ਪੜ੍ਹੋ ਭਾਵੇਂ, ਤੁਹਾਡਾ ਸਰ ਜਾਂਦਾ। ਸਾਇੰਸ ਆ, ਨਾ ਪੜ੍ਹੋ, ਕੋਈ ਗੱਲ ਨਹੀਂ, ਗ੍ਰੈਜੂਏਸ਼ਨ ਤੁਹਾਡੀ ਹੋ ਜਾਣੀ, ਪਾਸ ਤੁਸੀਂ 12ਵੀਂ 'ਚ ਹੋ ਜਾਣਾ। ਪਰ ਮੰਨ ਲਓ ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾਣਾ ਕੱਲ੍ਹ ਨੂੰ, ਸਾਇੰਸ ਪੜ੍ਹਨੀ ਹੈ ਜਾਂ ਕੋਈ ਵੀ ਹੋਰ ਸਟਰੀਮ ਦੇ ਵਿੱਚ ਜਾਣ ਲਈ ਵੀ ਯੂਨੀਵਰਸਿਟੀ ਦੇ ਵਿੱਚ ਜਾਣਾ, ਤੁਹਾਨੂੰ ਇਹ ਸਬਜੈਕਟ ਲੈਣੇ ਪੈਣੇ ਆ, ਉਹ ਸਬਜੈਕਟ ਪਾਸ ਕਰਨੇ ਪੈਣੇ ਆ। ਹੁਣ Surrey ਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆ ਇਹ ਆਈ ਆ ਕਿ ਸਪੇਸ ਹੈ ਨਹੀਂ। ਜੇ ਸਪੇਸ ਹੈ ਨਹੀਂ ਤੇ ਨਿਆਣਿਆਂ ਨੂੰ ਪੜ੍ਹਾਉਣਾ ਕਿੱਥੇ ਆ? ਜਿਹੜੇ ਸਟੂਡੈਂਟਸ ਨੇ ਉਹ ਤੇ ਪਹਿਲਾਂ ਹੀ ਆਪਾਂ ਨੂੰ ਪਤਾ ਕਿ ਪੋਰਟੇਬਲਸ ਦੇ ਵਿੱਚ ਪੜ੍ਹ ਰਹੇ ਆ। ਜਿਹੜਾ ਕਰੰਚ ਆ, ਉਹ ਜਿਹੜੇ ਹਾਈ ਡਿਮਾਂਡ ਸਬਜੈਕਟ ਨੇ, ਜਿੱਦਾਂ ਸਾਇੰਸ ਨੇ, ਉਹਦੇ 'ਚ ਸਭ ਤੋਂ ਜ਼ਿਆਦਾ ਆ, ਜਿੱਥੇ ਟੀਚਰ ਜਿਹੜੇ ਆ ਉਹ ਪਹਿਲਾਂ ਹੀ ਸ਼ਾਰਟ ਸਪਲਾਈ ਦੇ ਵਿੱਚ ਆ, ਸਾਇੰਸ ਟੀਚਰ ਹੀ ਨਹੀਂ ਲੱਭਦੇ, ਪੜ੍ਹਾਉਣ ਲਈ ਕਲਾਸਾਂ ਹੈ ਨਹੀਂ, ਨਿਆਣੇ ਕੀ ਕਰਨ?
ਹੁਣ ਆਪਸ਼ਨ ਤਾਂ ਨਿਆਣਿਆਂ ਕੋਲ ਹੈਗੀ ਆ। ਇੱਕ ਆਪਸ਼ਨ ਤਾਂ ਇਹ ਹੈਗੀ ਆ ਕਿ ਰਿਮੋਟ ਲਰਨਿੰਗ ਕਰ ਲੈਣ, ਵੀ ਤੁਸੀਂ ਘਰ ਜਾਓ, ਆਪਣਾ ਫੋਨ ਕੰਪਿਊਟਰ ਦੇ ਉੱਤੇ ਤੁਹਾਨੂੰ ਟੀਚਰ ਦੱਸ ਦੇਣਗੇ, ਤੁਸੀਂ ਪੜ੍ਹ ਲਓ, ਤੁਸੀਂ ਪਾਸ ਹੋ ਜਾਓ ਤੇ ਤੁਹਾਨੂੰ ਉਹ ਗ੍ਰੈਜੂਏਸ਼ਨ ਤੁਹਾਡੀ ਹੋ ਗਈ, ਤੁਹਾਡਾ ਉਹ ਜਿਹੜਾ ਕ੍ਰੈਡਿਟ ਸੀਗਾ, ਕੋਰਸ ਸੀਗਾ, ਉਹ ਮਿਲ ਗਿਆ। ਦੂਜੀ ਆਪਸ਼ਨ ਇਹ ਆ ਕਿ ਤੁਸੀਂ ਹਾਈਬ੍ਰਿਡ ਲਰਨਿੰਗ 'ਚ ਆ ਜਾਓ, ਇੱਕ ਦੋ ਦਿਨ ਸਕੂਲ ਆ ਜਾਓ, ਇੱਕ ਦੋ ਦਿਨ ਘਰ ਪੜ੍ਹ ਲਓ। ਪਰ ਹੁਣ ਸਾਇੰਸ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ, ਸਾਇੰਸ ਫੋਨ ਤੇ ਜਾਂ ਕੰਪਿਊਟਰ ਤੇ ਨਹੀਂ ਪੜ੍ਹੀ ਜਾ ਸਕਦੀ, ਉਹਦੇ ਲਈ ਸਕੂਲ ਦੇ ਵਿੱਚ ਆਉਣਾ ਜ਼ਰੂਰੀ ਆ। ਤੇ ਹੁਣ ਜਿਹੜੀਆਂ ਗ੍ਰੈਜੂਏਸ਼ਨ ਦੇ ਲਈ ਜਿਹੜੇ ਉਹਨਾਂ ਨੂੰ ਕੋਰਸ ਚਾਹੀਦੇ, ਉਹ ਹੈ ਨਹੀਂ। ਜਿਹੜਾ ਤਾਂ ਇੰਟੈਲੀਜੈਂਟ ਬੱਚਾ ਜਾਂ ਗਿਫਟਡ ਬੱਚਾ ਜਾਂ ਜਿਹਨੂੰ ਸਾਰਾ ਕੁਝ ਪਤਾ ਹੈ, ਉਹ ਤਾਂ ਘਰ ਬੈਠ ਕੇ ਫੋਨ ਦੇ ਉੱਤੇ ਜਾਂ ਆਨਲਾਈਨ ਆਹ ਕੰਪਿਊਟਰ ਦੇ ਉੱਤੇ ਪੜ੍ਹਾਈ ਕਰ ਲਊਗਾ। ਕਿ ਜਿਹੜੇ ਵਿੱਚ ਵਿਚਾਲੇ ਹੁੰਦੇ ਆ, ਉਹਨਾਂ ਨੂੰ ਕਲਾਸ ਦੇ ਵਿੱਚ ਆਉਣਾ ਜ਼ਰੂਰੀ ਹੁੰਦਾ। ਜੇ ਉਹ ਕਲਾਸ 'ਚ ਚਲੇ ਜਾਣ ਤੇ ਉਹਨਾਂ ਨੇ ਪਾਸ ਹੋ ਜਾਣਾ ਹੁੰਦਾ, ਪੜ੍ਹ ਲੈਣਾ ਹੁੰਦਾ। ਜੇ ਨਹੀਂ ਆਉਂਦੇ ਤਾਂ ਉਹਨਾਂ ਨੇ ਨਹੀਂ ਪੜ੍ਹਨਾ ਹੁੰਦਾ। ਸਮੱਸਿਆ ਉਹਨਾਂ ਲਈ ਇਸ ਵੇਲੇ ਆਈ ਆ। ਕੁਛ ਜਿਹੜੇ ਸੀਨੀਅਰਸ ਨੇ, ਉਹ ਇਨ ਪਰਸਨ ਸਪੋਰਟ ਲੈਂਦੇ ਆ ਕਲਾਸ ਦੇ ਵਿੱਚ ਗ੍ਰੈਜੂਏਸ਼ਨ ਦੇ ਲਈ। ਮੈਟਰ ਇਸ ਕਰਕੇ ਕਰਦਾ ਕਿਉਂਕਿ ਯੂਨੀਵਰਸਿਟੀ ਕਾਲਜ ਦੀ ਐਡਮਿਸ਼ਨ ਦੇ ਵਿੱਚ ਇਹ ਕ੍ਰੈਡਿਟ ਚਾਹੀਦੇ ਨੇ ਤਾਂ ਤੁਹਾਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਮਿਲਣੀ। ਸਟੂਡੈਂਟਸ ਜਿਹੜੇ ਆ, ਉਹਨਾਂ ਨੂੰ ਧੱਕਿਆ ਜਾ ਰਿਹਾ ਹਾਈਬ੍ਰਿਡ ਦੇ ਵਿੱਚ ਵੀ, ਕੁਛ ਇਨ ਪਰਸਨ ਤੇ ਕੁਛ ਆਨਲਾਈਨ ਜਾਂ ਫੁੱਲੀ ਆਨਲਾਈਨ ਕਲਾਸਿਸ ਦੇ ਵਿੱਚ। ਸਪੈਸ਼ਲੀ ਬਹੁਤ ਟਫ ਆ। ਹੁਣ ਲੈਬੋਰਟਰੀ ਦਾ ਕੰਮ ਕਿੱਦਾਂ ਕਰਨਾ ਤੁਸੀਂ? ਮਾਈਕਰੋਸਕੋਪ ਦੇ ਥੱਲੇ ਕੋਈ ਐਕਸਪੈਰੀਮੈਂਟ ਕਰਨਾ, ਉਹ ਕਿੱਥੋਂ ਕਰ ਸਕਦੇ ਹੋ ਤੁਸੀਂ? ਸਾਇੰਸ ਤੇ ਹੱਥਾਂ ਨਾਲ ਕੀਤੇ ਹੀ ਆ ਸਕਦੀ ਨਾ। ਸਾਇੰਸ ਤੇ ਹੈ ਹੀ ਪ੍ਰੈਕਟੀਕਲ ਤੇ ਉਹਦੇ ਲਈ ਲੈਬ ਚਾਹੀਦੀ ਹੈ। ਲੈਬ ਆਨਲਾਈਨ ਤੇ ਹੋ ਨਹੀਂ ਸਕਦੀ। ਬਹੁਤ ਸਾਰੇ ਜਿਹੜੇ ਟੀਨੇਜਰਸ ਨੇ, ਉਹ ਆਨਲਾਈਨ ਲਰਨਿੰਗ ਦੇ ਨਾਲ ਸਟਰਗਲ ਕਰਦੇ ਆ। ਕੁਛ ਸੈਲਫ ਸਟਾਰਟਰ ਹੁੰਦੇ ਆ, ਮਤਲਬ ਪੜ੍ਹਦੇ ਹੀ ਨਹੀਂ ਨਿਆਣੇ ਕਈ ਵਾਰੀ, ਘਰ ਜਾ ਕੇ ਲੋੜ ਹੀ ਨਹੀਂ ਆ। ਸੋ ਜਿਹੜਾ ਇਨ ਪਰਸਨ ਆ, ਕਲਾਸ ਦੇ ਵਿੱਚ ਪੜ੍ਹਨਾ, ਉਹਦੇ ਨਾਲ ਰੀਅਲ ਟਾਈਮ ਫੀਡਬੈਕ, ਬੱਚਾ ਗਲਤੀ ਕਰਦਾ, ਟੀਚਰ ਉਹਨੂੰ ਦੱਸ ਦਿੰਦਾ ਵੀ ਆਹ ਗਲਤ ਆ, ਤੇ ਆਮ ਤੌਰ ਦੇ ਉੱਤੇ ਉਹਦੇ ਬੈਟਰ ਗ੍ਰੇਡ ਆਉਂਦੇ ਆ ਜਿਹੜਾ ਦੂਜਿਆਂ ਨਾਲੋਂ। ਹੁਣ ਇਹਦੇ ਲਈ ਇਹ ਆ ਕਿ ਜਿਹੜੀ ਪ੍ਰੋਵਿੰਸ਼ੀਅਲ ਫੰਡਿੰਗ ਚਾਹੀਦੀ ਆ ਕਲਾਸਰੂਮ ਐਕਸਪੈਂਡ ਕਰਨ ਦੇ ਲਈ, ਤਾਂ ਕਿ ਕਪੈਸਿਟੀ ਵਧਾਈ ਜਾ ਸਕੇ। ਨਿਆਣੇ ਇਸ ਵੇਲੇ ਵੱਡੇ ਸੰਕਟ ਦੇ ਵਿੱਚ ਆ, ਉਹਨਾਂ ਨੂੰ ਕੋਈ ਸਮਝ ਨਹੀਂ ਆ ਰਿਹਾ। Surrey ਦੇ ਸਕੂਲ ਆਪਾਂ ਜਾਣਦੇ ਆ ਕਿ ਇਹਦੀ ਕਪੈਸਿਟੀ ਦੇ ਵਿੱਚ ਬਹੁਤ ਜ਼ਿਆਦਾ ਪਹਿਲਾਂ ਹੀ ਭਰੇ ਆ। ਹਜ਼ਾਰਾਂ ਨਿਆਣੇ ਆ ਇੱਥੇ ਜਿਹੜੇ ਪੋਰਟੇਬਲਸ ਦੇ ਵਿੱਚ ਬੈਠੇ ਆ। ਕੋਰਸਸ ਦੀ ਡਿਮਾਂਡ ਬਹੁਤ ਆ। ਸਾਇੰਸ ਤੇ ਦੂਜੇ ਜਿਹੜੀ ਗ੍ਰੈਜੂਏਸ਼ਨ ਹੈਗੀ ਆ ਸਬਜੈਕਟਸ ਦੇ ਲਈ, ਉਹ ਕੁਇਕਲੀ ਫਿਲ ਹੋ ਜਾਂਦੇ ਆ, ਕਿਉਂਕਿ ਉੱਥੇ ਟੀਚਰ ਹੀ ਹੈ ਨਹੀਂ ਇੰਨੇ ਜ਼ਿਆਦਾ ਜਿਹੜੇ ਕੋਈ ਹੋਰ ਸੈਕਸ਼ਨ ਜ਼ਿਆਦਾ ਖੋਲ੍ਹੇ ਹੋਣ। ਦੂਜਾ, ਸੁਪਰੀਮ ਕੋਰਟ ਦਾ ਸਟੂਡੈਂਟ ਦਾ ਤੇ ਟੀਚਰ ਦੀ ਰੇਸ਼ੋ ਆ ਵੀ ਇੱਕ ਟੀਚਰ ਜਿਹੜਾ, ਉਹਦੀ ਕਲਾਸ 'ਚ ਇੰਨੇ ਸਟੂਡੈਂਟ ਹੀ ਬੈਠ ਸਕਦੇ ਥੋੜ੍ਹਾ, ਵੀ ਜੇ 20 ਬੈਠ ਸਕਦੇ, ਤੁਸੀਂ 40 ਬਿਠਾ ਲਓ, ਜਾਂ ਜੇ ਵੱਧ ਆ ਗਏ ਵੱਧ ਬਿਠਾ ਲਓ। ਉਹ ਹੁਣ ਦੂਜੀ ਕਲਾਸ 'ਚ ਜਾਣ ਲਈ ਕਲਾਸ ਵੀ ਚਾਹੀਦੀ ਆ ਤੇ ਉਸ ਕਲਾਸ ਦੇ ਨਾਲ ਟੀਚਰ ਵੀ ਚਾਹੀਦਾ, ਦੋਵੇਂ ਹੈ ਨਹੀਂ।
ਸੋ ਜਿਹੜੇ ਹਾਈ ਡਿਮਾਂਡ ਕੋਰਸਸ ਨੇ ਜਿਵੇਂ, ਉਹ ਜਿੰਨੀ ਜਲਦੀ ਭਰ ਰਹੇ ਆ। ਦੂਜਾ ਜਿਹੜਾ ਪੋਸਟ ਸੈਕੰਡਰੀ ਦਾ ਪ੍ਰੈਸ਼ਰ ਆ, ਸਟੂਡੈਂਟ ਜਿਹੜੇ ਆ ਉਹਨਾਂ ਨੂੰ ਇਹ ਕ੍ਰੈਡਿਟ ਚਾਹੀਦੇ ਯੂਨੀਵਰਸਿਟੀ ਦੇ ਦਾਖਲੇ ਦੇ ਲਈ, ਤੇ ਉਹਨਾਂ ਦੇ ਕੋਲ ਜਿਹੜੀ ਸ਼ਾਰਟੇਜ ਆ ਉਹਦੇ ਨਾਲ ਫਿਰ ਜਿਹੜੀ ਸਟ੍ਰੈਸ ਵੱਧਦੀ ਆ। ਦੂਜਾ ਇਹ ਆ ਕਿ ਸਟੂਡੈਂਟਸ ਜਿਹੜੇ ਆ ਉਹਨਾਂ ਨੂੰ ਹਾਈਬ੍ਰਿਡ ਜਾਂ ਦੂਜਿਆਂ ਕੋਰਸ ਦੇ ਵਿੱਚ ਫਿਰ ਜ਼ਬਰਦਸਤੀ ਜਾਣਾ ਪੈਂਦਾ, ਜਿੱਥੇ ਉਹ ਜਾਣਾ ਤਾਂ ਨਹੀਂ ਚਾਹੁੰਦੇ, ਪਰ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਇੱਕ ਸੰਕਟ ਜਿਹੜਾ ਬਣਿਆ ਜ਼ਰੂਰ ਰਹਿੰਦਾ। ਅਗਲੀ ਗੱਲਬਾਤ ਨੇਪਾਲ ਸੰਬੰਧੀ ਆ। ਇੱਕ ਕੈਨੇਡਾ ਨੇ ਅਪਡੇਟ ਕੀਤੀ ਆ ਅੱਜ, ਜਿਹੜੀ ਉਹਨਾਂ ਦੀ ਐਡਵਾਈਸ ਆ ਕਿ ਬਹੁਤ ਜ਼ਿਆਦਾ ਧਿਆਨ ਦੇ ਨਾਲ ਜੇਕਰ ਤੁਸੀਂ ਨੇਪਾਲ ਜਾਣਾ ਚਾਹੁੰਦੇ ਆ ਉੱਥੇ ਜਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਵਾਇਲੈਂਟ ਪ੍ਰੋਟੈਸਟ ਉੱਥੇ ਹੋਏ ਆ, ਕਰਫਿਊ ਲੱਗਾ ਆ ਤੇ ਬਹੁਤ ਵੱਡੀ ਸਿਕਿਉਰਿਟੀ ਉੱਥੇ ਕਾਠਮੰਡੂ ਵੈਲੀ ਦੇ ਵਿੱਚ ਇਸ ਵੇਲੇ ਲੱਗੀ ਆ। ਇਹ ਉਹ ਖਬਰ ਆ ਜਿਹਨੇ ਇੱਕ ਵਾਰੀ ਦੁਨੀਆ ਨੂੰ ਹਿਲਾ ਦਿੱਤਾ ਜਾਂ ਦੁਨੀਆ ਦੇ ਵਿੱਚ ਹਲਚਲ ਇਸ ਵੇਲੇ ਮਚੀ ਹੈ। ਇਹਦੇ ਨਾਲ ਜਿਹੜੀ ਸਰਕਾਰ ਦਾ ਬੈਨ ਆ ਮੇਜਰ ਸੋਸ਼ਲ ਮੀਡੀਆ ਪਲੇਟਫਾਰਮਸ ਉੱਥੇ, ਉਹਦੇ ਨਾਲ ਹੁਣ ਇਹ ਆ ਕਿ ਕੀਤਾ ਗਿਆ ਵੀ ਤਾਂ ਕਿ ਕੋਈ ਮਿਸ ਇਨਫੋਰਮੇਸ਼ਨ ਨਾ ਫੈਲੇ। ਇਹਦੇ ਨਾਲ ਜਿਹੜਾ ਹੈਗਾ ਕਿ ਐਂਟੀ ਕਰਪਸ਼ਨ ਪ੍ਰੋਟੈਸਟ ਉੱਥੇ ਹੋਏ ਆ, ਜਿਹੜੀਆਂ ਕੁਝ ਖਬਰਾਂ ਆ ਰਹੀਆਂ ਨੌਜਵਾਨ ਜਿਹੜੇ ਉੱਥੇ ਕਰ ਰਹੇ ਆ। ਉਹਦੇ ਤੋਂ ਬਾਅਦ ਕਲੈਸ਼ ਹੋਇਆ, ਕਲੈਸ਼ ਦੇ ਵਿੱਚ ਕਲੈਸ਼ਸ ਜਿਹੜੇ ਹੋਏ ਆ ਉਹਦੇ ਵਿੱਚ ਰਿਪੋਰਟ ਆ ਰਹੀਆਂ ਕਿ 19 ਤੋਂ 22 ਬੰਦਿਆਂ ਦੀ ਮੌਤ ਹੋਈ ਆ, ਕਈ ਸੈਂਕੜੇ ਇਹਦੇ ਵਿੱਚ ਜ਼ਖਮੀ ਹੋ ਗਏ ਆ। ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹ ਰਿਜ਼ਾਈਨ ਕਰ ਗਏ ਨੇ। ਪ੍ਰਾਈਮ ਮਿਨਿਸਟਰ KP ਜਿਹੜੇ ਸ਼ਰਮਾ ਓਲੀ ਨੇ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਤੇ ਅਨਰੈਸਟ ਆ ਉੱਥੇ, ਮਾਹੌਲ ਇਸ ਵੇਲੇ ਠੀਕ ਨਹੀਂ ਹੈ। ਪਾਰਲੀਮੈਂਟ ਦੇ ਵਿੱਚ ਅੱਗ ਲਾ ਦਿੱਤੀ ਗਈ ਆ ਔਰ ਕਿਉਂਕਿ ਜਿਹੜੇ ਟਰੈਵਲ ਕਰ ਰਹੇ ਬਹੁਤ ਸਾਰੇ ਲੋਕ ਉੱਧਰ ਨੂੰ ਟਰੈਵਲ ਕਰਦੇ ਆ, ਜਿਹੜੀ ਏਅਰਪੋਰਟ ਆ ਉਹਦੇ ਉੱਤੇ ਵੀ ਵੱਡਾ ਅਸਰ ਇਸ ਵੇਲੇ ਪਿਆ ਆ। ਜਿਹੜਾ ਤ੍ਰਿਭੁਵਨ ਆਪਣੇ ਕਾਠਮੰਡੂ ਹੈਗਾ ਇੰਟਰਨੈਸ਼ਨਲ ਏਅਰਪੋਰਟ ਆ ਕਾਠਮੰਡੂ ਦੇ ਵਿੱਚ, ਉੱਥੇ ਸਾਰੀਆਂ ਫਲਾਈਟਾਂ ਜਿਹੜਾ ਆਹ ਕ੍ਰਾਈਸਿਸ ਆ ਇਸ ਵੇਲੇ ਜਿਹੜੀਆਂ ਉਹ ਕੈਂਸਲ ਸਸਪੈਂਡ ਕਰ ਦਿੱਤੀਆਂ ਗਈਆਂ ਤੇ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਗਈਆਂ। ਤੇ ਦੂਜਾ ਇਹ ਆ ਕਿ ਅਥਾਰਟੀਜ਼ ਨੇ ਕਰਫਿਊ ਲਾ ਦਿੱਤਾ ਉੱਥੇ, ਕਈ ਕਾਠਮੰਡੂ ਦੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਮੂਵਮੈਂਟ ਆ ਉਹ ਬਹੁਤ ਰਿਸਟ੍ਰਿਕਟ ਕਰ ਦਿੱਤੀ ਗਈ ਆ ਵੀ ਤੁਸੀਂ ਇੱਧਰ ਉੱਧਰ ਬਹੁਤਾ ਜਾ ਨਹੀਂ ਸਕਦੇ। ਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਨੌਜਵਾਨ ਆ, ਜੈਨ ਜ਼ੀ ਨੇ, ਯੂਥ ਆ ਜਿਹੜਾ, ਉਹ ਗੁੱਸੇ 'ਚ ਬਹੁਤ ਆ ਕਰਪਸ਼ਨ ਦੇ ਮਾਮਲੇ ਦੇ ਵਿੱਚ ਜਾਂ ਜਿਹੜੀ ਸੈਂਸਰਸ਼ਿਪ ਮਾਮਲੇ ਦੇ ਵਿੱਚ ਜਾਂ ਵੀ ਜਿਹੜਾ ਜਿਸ ਕਿਸਮ ਦੀ ਆਹ ਆਰਥਿਕ ਤੌਰ ਦੇ ਉੱਤੇ ਮੰਦਹਾਲੀ ਫੈਲੀ ਆ। ਸੋ ਜਿਹੜਾ ਇਹ ਆ ਕਿ ਜਿਹੜੇ ਉਹਦੇ ਨਾਲ ਲੱਗਦੇ ਦੇਸ਼ ਨੇ ਜਾਂ ਏਅਰਲਾਈਨ ਹੈਗੇ ਆ, ਉਹਨਾਂ ਨੇ ਵੀ ਐਡਵਾਈਸ ਕੀਤੀ ਆ ਕਿ ਟਰੈਵਲ ਨਾ ਕਰੋ ਉੱਥੇ ਜਾਂ ਆਪਣੀਆਂ ਫਲਾਈਟਾਂ ਜਿਹੜੀਆਂ ਕਾਠਮੰਡੂ ਦੀਆਂ ਕੈਂਸਲ ਕਰ ਲਓ। ਜੇ ਪਹਿਲਾਂ ਹੀ ਲੋਕ ਉੱਥੇ ਹੈਗੇ ਆ ਤਾਂ ਕਿਸੇ ਵੀ ਡੈਮੋਨਸਟ੍ਰੇਸ਼ਨ ਦੇ ਵਿੱਚ ਜਾਂ ਸਰਕਾਰੀ ਬਿਲਡਿੰਗ ਦੇ ਵਿੱਚ ਜਾਣ ਤੋਂ ਬਚਾਅ ਰੱਖੋ। ਲੋਕਲ ਜਿਹੜਾ ਮੀਡੀਆ ਉਹਨੂੰ ਮੋਨੀਟਰ ਕਰੋ, ਪੁਲਿਸ ਨੂੰ ਫੋਲੋ ਕਰੋ ਤੇ ਜਿਹੜੀ ਐਮਬੈਸੀ ਆ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਗਾਈਡੈਂਸ ਲੈ ਸਕਦੇ ਆ। ਦੂਜੀ ਇਹ ਆ ਕਿ ਬਹੁਤ ਵੱਡਾ ਜਿਹੜਾ ਨੇਪਾਲ ਦਾ ਲੰਬੇ ਸਮੇਂ ਤੋਂ ਪੋਲੀਟੀਕਲ ਇਨਸਟੇਬਿਲਿਟੀ ਉੱਥੇ ਆ, ਜਿਹੜੀ ਰਾਜਨੀਤਿਕ ਅਸਥਿਰਤਾ ਫੈਲੀ ਆ, ਉਹ ਸਾਰੇ ਕੁਛ ਦਾ ਜਿਹੜਾ ਨਤੀਜਾ ਇਸ ਵੇਲੇ ਸਾਹਮਣੇ ਆ ਰਿਹਾ ਹੈ। ਅਗਲੀ ਗੱਲਬਾਤ BC public service strike ਬਾਰੇ ਅਪਡੇਟ ਕਰਨੀ ਹੈ ਤੇ ਉਹ ਇਸ ਵੇਲੇ 22 ਸਾਈਟ ਤੱਕ ਫੈਲ ਚੁੱਕੀ ਹੈ, 22 ਹੋਰ ਥਾਵਾਂ ਦੇ ਉੱਤੇ ਹੋ ਚੁੱਕੀ ਹੈ ਤੇ 4000 ਤੋਂ ਜ਼ਿਆਦਾ ਵਰਕਰ ਇਸ ਵੇਲੇ ਇਹਦੇ ਵਿੱਚ ਇਨਵੋਲਵ ਦੱਸਿਆ ਗਿਆ ਆ। ਦੂਜਾ ਹੈ ਕਿ ਨਨਾਇਮੋ ਦੇ ਵਿੱਚ, ਕੈਮਲੂਪਸ ਦੇ ਵਿੱਚ ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ, ਕਲੋਨੇ ਦੇ ਵਿੱਚ, ਕ੍ਰੇਨਬਰੁੱਕ ਦੇ ਵਿੱਚ, ਨੈਲਸਨ ਦੇ ਵਿੱਚ, ਫੋਰਟ ਸੇਂਟ ਜੌਨ ਦੇ ਵਿੱਚ, ਸਮਿਥਰਸ ਦੇ ਵਿੱਚ ਜਾਂ ਜਿਹੜੇ ਪਹਿਲਾਂ ਜਿੰਨੇ ਹੋਰ ਸੀਗੇ ਆ Surrey ਦੇ ਵਿੱਚ, ਵਿਕਟੋਰੀਆ, ਵੈਨਕੂਵਰ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਨਵੇਂ ਹੜਤਾਲ ਸ਼ੁਰੂ ਹੋ ਚੁੱਕੀ, ਪਿਕਟ ਲਾਈਨ ਦੇ ਉੱਤੇ ਉਹ ਚਲੇ ਗਏ ਆ, ਕਿਉਂਕਿ ਬਹੁਤ ਸਾਰਾ ਜੰਗਲੀ ਅੱਗਾਂ ਦਾ ਧੂੰਆਂ ਆ ਇਸ ਵੇਲੇ। ਪ੍ਰਿੰਸ ਜਾਰਜ ਤੇ ਵਿਲੀਅਮਸ ਲੇਕ ਜਿਹੜੇ ਆ ਉਹ ਵਰਚੁਅਲ ਪਿਕਟਸ ਜਿਹੜੀਆਂ ਮਤਲਬ ਇਸ ਵੇਲੇ ਯੂਜ਼ ਕਰ ਰਹੇ ਆ। ਇੱਕ ਪ੍ਰਤੀਕਾਤਮਕ ਤੌਰ ਤੇ ਉਹਨਾਂ ਨੇ ਪਿਕਟ ਲਾਈਨ ਫੜੀ ਆ। ਤੇ ਪ੍ਰੋਵਿੰਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੁਣ ਤੱਕ ਦੀ ਗੱਲਬਾਤ ਸੀਗੀ ਕਿ ਇਹਨਾਂ ਨੇ ਜਿੱਦਾਂ ਕੱਲ੍ਹ ਵੀ ਆਫਰ ਕੀਤਾ ਸੀ ਕਿ 4.5% ਬੂਸਟ ਤੁਹਾਨੂੰ 2 ਸਾਲਾਂ ਦੇ ਵਿੱਚ ਦੇ ਦਾਂਗੇ, 4.5%, ਤੇ ਨਾਲ ਜਿਹੜੀ ਕਾਸਟ ਆਫ ਲਿਵਿੰਗ ਅਲਾਉਂਸ ਆ, COLA ਆ, ਉਹ ਵੀ ਇਹਦੇ ਵਿੱਚ ਇਨਕਲੂਡ ਕਰ ਦਾਂਗੇ। ਯੂਨੀਅਨ ਅੱਜ ਵੀ ਇਸ ਗੱਲ ਦੇ ਉੱਤੇ ਨਹੀਂ ਮੰਨੀ। ਸਰਕਾਰ ਨੇ ਇਹ ਕਿਹਾ ਕਿ ਜਿਹੜਾ ਕ੍ਰੀਏਟਿਵ ਮੈਥ ਆ ਕਿ ਯੂਨੀਅਨ 15.75 ਫਿਗਰ, ਜਿਹਦੇ ਵਿੱਚ ਜਿਹੜੀ COLA options ਉਹ ਵੀ ਇਨਕਲੂਡ ਕੀਤੀ ਜਾ ਰਹੀ ਆ, ਤੇ ਇਹ ਨਹੀਂ ਆ। ਯੂਨੀਅਨ ਨੇ ਆਪਣੀ ਅਗਲੀ ਸਟ੍ਰਾਈਕ ਮੂਵ ਹਜੇ ਤੱਕ ਨਹੀਂ ਦੱਸਿਆ ਕਿ ਇਹਨਾਂ ਨੇ ਕਰਨਾ ਕੀ ਆ। ਅਜੇ ਤੱਕ ਇਹ ਜਿਹੜੇ ਲਿਕਰ ਡਿਸਟ੍ਰੀਬਿਊਸ਼ਨ ਸੈਂਟਰਸ ਨੇ ਉਹਨਾਂ ਨੂੰ ਟਾਰਗੇਟ ਨਹੀਂ ਕਰ ਰਹੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਸਰਕਾਰ ਚਾਹੁੰਦੀ ਆ ਕਿ ਜਿਹੜੀ ਬਾਰਗੇਨਿੰਗ ਤੇ ਵਾਪਸ ਆ ਜਾਣ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਡੀਲ ਆ ਇਹ BC ਦਾ ਇਸ ਵੇਲੇ ਜਿਸ ਕਿਸਮ ਦੀਆਂ ਕਹਿ ਲਓ ਕਿ ਮਾੜੀਆਂ ਆਰਥਿਕ ਹਾਲਤ ਆ, ਉਹਦੇ ਵਿੱਚੋਂ ਹੀ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੀ ਜਾਣੀ ਚਾਹੀਦੀ ਆ। ਸੋ ਦੋਵੇਂ ਜਿਹੜੀਆਂ ਸਾਈਡਾਂ ਨੇ ਉਹ ਕੋਸ਼ਿਸ਼ ਕਰ ਰਹੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਗੱਲ ਖਤਮ ਹੋ ਜਾਵੇ, ਪਰ ਅੱਜ ਜਦੋਂ ਅਸੀਂ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਹਾਂ ਤਾਂ ਉਸ ਵੇਲੇ ਵੀ ਜਿਹੜੀ ਇਹ ਗੱਲ ਖਤਮ ਨਹੀਂ ਹੋਈ। ਔਰ ਇਹਦਾ ਠੀਕ ਆ ਕਿ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਅਸੈਂਸ਼ੀਅਲ ਸਰਵਿਸਿਜ਼ ਨੇ, ਉਹਨਾਂ ਦੇ ਉੱਤੇ ਉਹ ਤਾਂ ਇਹਨਾਂ ਨੂੰ ਇਹ ਮਤਲਬ ਚਾਲੂ ਰੱਖਣਗੇ, ਪਰ ਫਿਰ ਵੀ ਇਹਦਾ ਅਸਰ ਹੌਲੀ ਹੌਲੀ ਬਾਕੀ ਕੰਮਾਂ ਕਾਰਾਂ ਦੇ ਉੱਤੇ ਪੈਣਾ ਸ਼ੁਰੂ ਹੋ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੀ ਪਬਲਿਕ ਸਰਵਿਸ ਆ ਕਿਉਂਕਿ ਵੱਧ ਰਹੀ ਆ, ਪਹਿਲਾਂ ਥੋੜ੍ਹੀਆਂ ਥਾਵਾਂ ਦੇ ਉੱਤੇ ਸੀ, ਹੁਣ 22 ਥਾਵਾਂ ਹੋ ਗਈਆਂ ਟੋਟਲ, ਔਰ ਵਰਕਰ ਬਹੁਤ ਆ, 4000 ਤੋਂ ਵੀ ਜ਼ਿਆਦਾ ਵਰਕਰ ਦੱਸਿਆ ਜਾ ਰਿਹਾ ਜਿਹੜਾ ਇਸ ਵੇਲੇ ਪਿਕਟ ਲਾਈਨ ਦੇ ਉੱਤੇ ਆ। ਔਰ ਕਿੰਨੇ ਆਪਣੇ ਇੱਥੇ Surrey, ਵਿਕਟੋਰੀਆ, ਵੈਨਕੂਵਰ ਤੋਂ ਲੈ ਕੇ ਇਧਰ ਸੇਂਟ ਜੌਨ, ਸਮਿਦਰਸ, ਨਨਾਇਮੋਸ, ਸਾਰੀਆਂ ਥਾਵਾਂ ਦੇ ਉੱਤੇ ਰੌਲਾ ਫਰਕ ਬਹੁਤ ਵੱਡਾ ਆ ਦੋਵਾਂ ਧਿਰਾਂ ਦੇ ਵਿੱਚ। ਜਿਹੜੀ ਪ੍ਰੀਮੀਅਰ ਨੇ ਕਿਹਾ ਕਿ 4.5%, ਪਰ ਜਿਹੜੀ ਮੰਗ ਜਿਹੜੀ ਯੂਨੀਅਨ ਆ ਉਹਦੇ ਉੱਤੇ ਸਹਿਮਤ ਨਹੀਂ ਹੋ ਰਹੇ।
ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।